ਅੱਜ ਰੋਪੜ ਪੁਲਿਸ ਵੱਲੋਂ ਪੂਰੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਸਖਤ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ, ਜਿਹਦੇ 'ਚ ਸਾਡਾ ਮੇਨ ਫੋਕਸ ਜਿਹੜਾ ਹੈਗਾ ਉਹ ਬਿਨਾਂ ਨੰਬਰੀ ਜਿਹੜੇ ਮੋਟਰਸਾਈਕਲ ਜਾਂ ਬਿਨਾਂ ਨੰਬਰੀ ਹੋਰ ਵਹੀਕਲ ਹੈਗੇ ਨੇ, ਜਾਂ ਜਿਹੜੇ ਮੰਡੀਰ ਜਿਹੜੀ ਹੈਗੀ ਜਿਹੜੀ ਟਰੈਵਲ ਕਰਦੀ ਹੈਗੀ ਔਰ ਸਨੈਚਿੰਗਸ ਵਗੈਰਾ ਜਿਹੜੇ ਇਨਸੀਡੈਂਟ ਹੁੰਦੇ ਹੈਗੇ ਨੇ, ਉਹਨਾਂ ਨੂੰ ਚੈੱਕ ਕਰਨ ਵਾਸਤੇ ਹੈਗਾ। ਲਗਾਤਾਰ ਸਾਡੀ ਜ਼ਿਲ੍ਹਾ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਜਾ ਰਹੀ ਹੈਗੀ ਹੈ ਔਰ ਆਲਮੋਸਟ ਡੇਲੀ ਬੇਸਿਸ ਤੇ ਸਾਡੇ ਸੌ ਤੋਂ ਵੱਧ ਜਿਹੜੇ ਹੈਗੇ ਨੇ ਚਲਾਨ ਹੈਗੇ ਨੇ ਔਰ ਕਰੀਬ ਤਿੰਨ ਤੋਂ ਪੰਜ ਜਿਹੜੇ ਵਹੀਕਲ ਡੇਲੀ ਇੰਪਾਊਂਡ ਕੀਤੇ ਜਾਂਦੇ ਨੇ। ਅੱਜ ਵੀ ਹੁਣ ਤੋਂ ਲੱਗਦੀ ਜਿਹੜੀ ਇੱਥੇ ਦੀ ਕਾਰਗੁਜ਼ਾਰੀ ਹੈਗੀ, ਕਰੀਬ ਤੇਰਾਂ ਚਲਾਨ ਜਿਹੜੇ ਐਸਐਚਓ ਸਾਹਿਬ ਨੇ ਇੱਥੇ ਕੱਟੇ ਹੈਗੇ ਨੇ ਔਰ ਇੱਕ ਵਹੀਕਲ ਜਿਹੜਾ ਹੈਗਾ ਇੰਪਾਊਂਡ ਕੀਤਾ ਹੈਗਾ। ਸਾਡਾ ਮੇਨ ਮਕਸਦ ਇਹ ਹੈਗਾ ਕਿ ਜਿਹੜੇ ਬੰਦੇ ਬਿਨਾਂ ਨੰਬਰੀ ਮੋਟਰਸਾਈਕਲ ਜਾਂ ਗੱਡੀ ਲੈ ਕਰਕੇ ਕੋਈ ਲੁੱਟਾਂ ਖੋਹਾਂ ਕਰਦੇ ਹੈਗੇ ਨੇ, ਜਾਂ ਜਿਹੜਾ ਸੁ- ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ ਜਿਹੜੇ ਬੰਦੇ ਮਾੜੇ ਅਨਸਰ ਹੈਗੇ ਨੇ, ਨਸ਼ੇ ਵੇਚਣ ਵਾਲੇ ਜਾਂ ਨਸ਼ੇ ਕਰਨ ਵਾਲੇ ਹੈਗੇ ਨੇ, ਉਹਨਾਂ ਤੇ ਨਕੇਲ ਕੱਸਣਾ ਔਰ ਉਹਦੇ ਰਿਗਾਰਡਿੰਗ ਲਗਾਤਾਰ ਜਿਹੜੀ ਹੈਗੀ ਸਾਡੀ ਪੁਲਿਸ ਵੱਲੋਂ ਡੋਮੀਨੇਸ਼ਨ ਐਕਸਰਸਾਈਜ਼ਸ ਵੀ ਕੀਤੀਆਂ ਜਾ ਰਹੀਆਂ ਨੇ, ਕਾਸੋਜ਼ ਵੀ ਕੀਤੇ ਜਾ ਰਹੇ ਨੇ ਔਰ ਨਾਕੇਬੰਦੀ ਵੀ ਕੀਤੀ ਜਾ ਰਹੀ ਹੈਗੀ।
ਸਰ, ਕਿਸ ਤਰ੍ਹਾਂ ਦੀ ਵਾਇਲੇਸ਼ਨ ਜਿਹੜੀ ਆ ਦੇਖਣ ਨੂੰ ਮਿਲ ਰਹੀ ਆ? ਲੋਕ ਕਿਸ ਤਰ੍ਹਾਂ ਦੀ ਵਾਇਲੇਸ਼ਨ ਜਿਹੜੀ ਕਰ ਰਹੇ ਨੇ?
ਮੇਨ ਦੇਖੀਏ, ਜਿਹੜਾ ਸਾਡਾ ਮੇਨ ਮਕਸਦ ਹੈਗਾ ਉਹ ਦੋ ਪੱਖੀ ਹੈਗਾ ਇੱਥੇ। ਇੱਕ ਤੇ ਹੈਗਾ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਹੈਗੇ ਉਹਨਾਂ ਨੂੰ ਚੈੱਕ ਕਰਨਾ ਔਰ ਦੂਜਾ ਸਿਕਿਉਰਿਟੀ ਪੁਆਇੰਟ ਆਫ View ਨੂੰ ਵੀ ਖਿਆਲ ਰੱਖਣਾ, ਤਾਂ ਜੋ ਲੋਕਾਂ ਨੂੰ ਜਿਹੜਾ ਹੈਗਾ ਇੱਕ ਸੈਂਸ ਆਫ ਕੌਨਫੀਡੈਂਸ ਜਿਹੜਾ ਹੈਗਾ ਉਹਨੂੰ ਬਰਕਰਾਰ ਕੀਤਾ ਜਾ ਸਕੇ।